ਜੀ, ਇਹ ਉਹ ਇਤਿਹਾਸਕ ਦਿਹਾੜਾ ਸਾਡੇ ਕੋਲ ਆ ਗਿਆ ਹੈ, ਜਦੋਂ ਜਿਹੜਾ ਸੀ ਅੱਜ 17 ਅਗਸਤ, 17 ਅਗਸਤ 2025, ਇਹ ਅਸੀਂ ਜਿਹੜਾ ਅੱਜ ਦਾ ਇਤਿਹਾਸਕ ਦਿਹਾੜਾ ਦੇਖਦੇ ਹਾਂ, ਇਹ ਵਾਸ਼ਿੰਗਟਨ ਡੀਸੀ ਦੇ ਵਿੱਚ Khalistan ਦੀਆਂ ਚੋਣਾਂ ਹੋ ਰਹੀਆਂ ਨੇ। ਇਹ ਦੇਖੋ, Sikh for Justice ਦੇ ਜਨਰਲ ਕੌਂਸਲ ਦੇ ਲਾਇਰ ਤੇ ਸਾਰੇ ਜਨਾਬ ਸਾਡੇ ਸੋਹਣੇ ਸੁਨੱਖੇ ਪ੍ਰਧਾਨ, ਲੀਡਰ, ਇਹ ਸਾਨੂੰ ਨਜ਼ਰ ਆ ਰਹੇ ਨੇ। ਧੱਕ ਦਿੱਲੀ ਤੱਕ ਪੈ ਰਹੀ ਹੈ। ਇਹ ਉੱਥੇ ਜਨਾਬ ਚੋਣਾਂ ਹੋ ਰਹੀਆਂ। ਤੁਸੀਂ ਦੇਖੋ, ਕਈ ਕਈ ਕਿਲੋਮੀਟਰ ਦੇ ਉੱਤੇ, ਮੀਲਾਂ ਦੇ ਉੱਤੇ ਜਿਹੜੀਆਂ ਉਹ ਤੁਹਾਨੂੰ ਲਾਈਨਾਂ ਲੱਗੀਆਂ ਨਜ਼ਰ ਆ ਰਹੀਆਂ। ਮੇਰੇ Singh ਭਰਾ ਜਿਹੜੇ ਨੇ, ਉਹ ਜਨਾਬ ਪੂਰੇ ਅਮਰੀਕਾ ਤੋਂ ਲੈ ਕੇ ਤੇ ਹਰ ਪਾਸਿਓਂ ਹੀ ਇੱਥੇ ਪਹੁੰਚ ਗਏ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜੋਸ਼ ਦੇਖੋ, ਜੋਸ਼ ਓ ਖਰੋਸ਼ ਦੇਖੋ ਸਿੰਘਾਂ ਦਾ। ਸਿੰਘਾਂ ਨੇ ਧੱਕ ਪਾਈ ਹੋਈ ਆ ਵਾਸ਼ਿੰਗਟਨ ਦੇ ਵਿੱਚ। ਇਹ ਵਾਸ਼ਿੰਗਟਨ ਦੇ ਵਿੱਚ ਜਿਹੜਾ ਰੱਖਣ Khalistan ਦੀਆਂ ਚੋਣਾਂ, ਇਹ ਇੱਕ ਇਤਿਹਾਸਕ ਦਿਹਾੜਾ ਇਸ ਵਾਸਤੇ ਵੀ ਹੈਗਾ ਕਿ ਇਹ ਅਮਰੀਕਾ ਜਿਹੜਾ, ਉੱਥੋਂ ਬਹੁਤ ਸਾਰੀਆਂ ਮੁਲਕਾਂ ਦੀ ਫੈਸਲੇ ਹੁੰਦੇ। ਅਕਵਾਮ ਮੁਤਹਿਦਾ ਵੀ ਅਮਰੀਕਾ ਦੇ ਵਿੱਚ ਹੈ, ਡੋਨਲਡ Trump ਦੀ ਸਰਕਾਰ ਹੈ, ਜਿਹਦੀ ਪੂਰਾ ਸਮਰਥਨ ਹੈ ਇਸ Khalistan ਨੂੰ, Referendum ਨੂੰ ਪੂਰਾ ਸਮਰਥਨ ਹੈ, ਸਾਰੀ ਸਿਕਿਉਰਿਟੀ ਦੀਆਂ ਜਿਹੜੀਆਂ ਵਿਵਸਥਾ ਹੈ। ਇਹ ਦੇਖੋ, ਬੱਸਾਂ ਵਿੱਚ ਬੱਸਾਂ ਭਰ ਭਰ ਕੇ ਮੇਰੇ ਸਿੰਘਾਂ ਸਿੰਘਣੀਆਂ ਦੀਆਂ, ਗੱਭਰੂ ਨੌਜਵਾਨ ਤੇ ਬੱਚੇ, ਆਹਾ ਹਾ ਹਾ, ਇਹਨੂੰ ਕਹਿੰਦੇ ਨੇ ਆਜ਼ਾਦੀ ਦਾ ਜਜ਼ਬਾ। ਤੇ ਸਾਰੇ ਜਨਾਬ ਇੱਥੇ ਵਿਹਲੇ ਬਹਿ ਕੇ ਆਜ਼ਾਦੀ ਥੋੜ੍ਹੀ ਮਿਲਦੀ ਹੈ, ਵੋਟਾਂ ਪਾ ਕੇ ਮਿਲਦੀ ਹੈ। ਇਹ ਨਰਿੰਦਰ ਮੋਦੀ ਸਰਕਾਰ ਦੀ ਦੇਖ ਲੈ ਕਿ ਕਿਸ ਤਰ੍ਹਾਂ Singh ਤੇ ਸਿੰਘਣੀਆਂ ਜਿਹੜੀਆਂ ਨੇ, ਉਹ ਪੂਰੇ ਜਨਾਬ ਅਮਰੀਕਾ ਦੀਆਂ ਕੱਲੀ ਕੱਲੀ ਰਿਆਸਤ ਤੋਂ ਗੱਡੀਆਂ ਵਿੱਚ, ਬੱਸਾਂ ਕਰਾ ਕੇ, ਟੈਕਸੀਆਂ ਵਿੱਚ, ਜਿਹਨੂੰ ਜੋ ਜੋ ਲੱਭਦਾ ਹੈ, ਉਹ ਇਸ ਵੇਲੇ ਜਨਾਬ ਨੈਸ਼ਨਲ ਮਾਲ ਵਾਸ਼ਿੰਗਟਨ ਪਹੁੰਚ ਰਿਹਾ, ਕਿਉਂਕਿ ਇਹ ਵੋਟਾਂ ਦਾ ਦਿਹਾੜਾ ਹੈ। ਉਹ ਮਿਹਨਤ ਜਿਹੜੀ ਕਿ Sikh for Justice ਨੇ ਕੀਤੀ, Gurpatwant singh pannun ਹੋਰਾਂ ਨੇ ਦਿਨ ਰਾਤ ਇੱਕ ਕਰ ਦਿੱਤਾ। ਬਖਸ਼ੀਸ਼ Singh ਸਾਹਿਬ ਜਿਹੜੇ ਨੇ ਉੱਥੇ ਬੈਠੇ ਰਹੇ, ਸਾਰੇ ਅੱਜ ਉਹ ਦਿਹਾੜਾ ਹੈ ਜਿਹੜਾ ਸਾਨੂੰ ਸ਼ਹੀਦ ਨਿੱਜਰ ਨੂੰ ਵੀ ਯਾਦ ਕਰਨਾ ਅਸੀਂ। ਇਹ ਦੇਖੋ ਕਿਸ ਤਰ੍ਹਾਂ ਜਨਾਬ ਉਹ ਤਲਾਸ਼ੀ ਲਈ ਜਾ ਰਹੀ ਹੈ। ਦੇਖੋ ਜੀ ਕਿੱਦਾਂ ਜਨਾਬ ਸਿਕਿਉਰਿਟੀ ਦਾ ਵੀ ਪੂਰੀ ਵਿਵਸਥਾ ਕੀਤੀ ਗਈ ਹੈ ਜਨਾਬ। ਵੋਟਾਂ ਦਾ ਆਓ ਤੇ ਮੋਹਰਾਂ ਲਾਓ, Khalistan ਦਾ ਰੈਫਰੈਂਡਮ ਹੋ ਰਿਹਾ ਹੈ ਵਾਸ਼ਿੰਗਟਨ ਡੀਸੀ ਦੇ ਵਿੱਚ। ਇਹਦੇ ਵਿੱਚ ਮੇਰੇ Singh ਭਰਾ ਦੂਰ ਦੂਰੋਂ ਚੱਲ ਕੇ ਆ ਰਹੇ ਨੇ। ਇਹ ਪੰਜਵਾਂ ਛੇਵਾਂ ਰੈਫਰੈਂਡਮ ਹੈਗਾ ਔਰ ਇਹ ਬਿਲਕੁਲ ਜਿਹੜਾ ਨਾ ਬੈਲਟ ਦੇ ਜ਼ਰੀਏ Khalistan ਲੈਣ ਦਾ ਪ੍ਰੋਗਰਾਮ ਹੈ। ਜਦੋਂ ਦੇਖੋ ਹਿੰਦੁਸਤਾਨ ਦੀਆਂ ਜਿਹੜੀਆਂ ਸਰਕਾਰਾਂ ਹੈਗੀਆਂ, ਇਹ Khalistan ਤੋਂ ਨਾ ਉਦੋਂ ਖੁਸ਼ ਸੀ ਜਦੋਂ ਇਹ ਹਥਿਆਰਬੰਦ ਸੰਘਰਸ਼ ਕਰ ਰਹੇ ਸੀ, ਉਦੋਂ ਵੀ ਉੱਥੇ ਸਾਡੇ ਗੱਭਰੂ ਨੌਜਵਾਨਾਂ ਨੂੰ ਫੜ ਫੜ ਕੇ ਅਗਵਾ ਕਰ ਕਰਕੇ ਫਿਰੌਤੀ ਵੀ ਮੰਗਦੇ ਸੀ, ਉਸ ਤੋਂ ਬਾਅਦ ਉਹਨੂੰ ਮਾਰੀ ਜਾਂਦੇ ਸੀ, ਡੈੱਡ ਬੋਡੀਆਂ ਵਾਪਸ ਨਹੀਂ ਸੀ ਕਰ ਦਿੱਤੇ। ਉਹ ਕਹਿੰਦੇ ਸੀ ਕਿ ਇਹ ਅੱਤਵਾਦੀ ਨੇ ਤੇ ਸੰਘਰਸ਼ ਕਰ ਰਹੇ ਨੇ, ਇਹ ਗਲਤ ਹੈਗਾ। ਹੁਣ ਜਿਹੜੀ ਬੈਲਟ ਦੀ ਆਪਣਾ ਸਿਆਸਤ ਸੰਘਰਸ਼ ਕਰ ਰਹੇ ਨੇ, ਸਟਰਗਲ ਕਰ ਰਹੇ ਨੇ, ਹੁਣ ਵੀ ਤਕਲੀਫ ਹੈ। ਹੁਣ ਤੇ ਬਿਲਕੁਲ ਪੁਰਅਮਨ ਸੰਘਰਸ਼ ਹੈ, ਕੋਈ ਹਥਿਆਰ ਨਹੀਂ। ਭਾ ਨਿੱਜਰ ਦੇ ਕੋਲ ਕਿਹੜਾ ਹਥਿਆਰ ਸੀ? ਭਾ ਖੰਡੇ ਦੇ ਕੋਲ ਕਿਹੜਾ ਆਪਣਾ ਇੱਥੇ ਹਥਿਆਰ ਸੀ? ਪਰ ਉਹਨਾਂ ਨੂੰ ਵੀ ਮਰਵਾ ਦਿੱਤਾ। Gurpatwant singh pannun ਹੋਰਾਂ ਨੂੰ ਤੰਗ ਕੀਤਾ, ਭਰਾ ਪੰਮਾ ਨੂੰ ਤੰਗ ਕੀਤਾ। ਤੇ ਤਕਲੀਫ ਉਦੋਂ ਵੀ ਸੀ, ਤਕਲੀਫ ਹੁਣ ਵੀ ਆ। ਇਹਨਾਂ ਨੂੰ ਤਕਲੀਫਾਂ ਤੇ ਹੁੰਦੀਆਂ ਰਹਿਣੀਆਂ। ਸਿੰਘੋ ਤੁਸੀਂ ਆਓ, ਤੁਸੀਂ ਆਪਣਾ ਵੋਟ ਲਾਓ, ਮੋਹਰਾਂ ਲਾਓ ਇੱਥੇ, ਤਾਂ ਕਿ ਇਹ ਮੋਹਰਾਂ ਜਿਹੜੀਆਂ ਵੋਟਾਂ ਪੂਰੀਆਂ ਪੂਰੀਆਂ ਹੋ ਜਾਣ, ਸਾਰੇ Singh ਜਿੰਨੇ ਬਾਹਰ ਜਿੰਨੇ ਹੈ ਨੇ ਉਹ ਭੁਗਤ ਜਾਣ। ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਪ੍ਰਧਾਨ ਨੇ ਪੰਨੂ ਹੋਰੀ, ਬਾਕੀ ਜਿਹੜੀ ਜਨਰਲ ਕੌਂਸਲ ਹੈ ਪੂਰੀ Sikh for Justice ਦੀ, ਉਹ ਸਾਰੀਆਂ ਵੋਟਾਂ ਲੈ ਕੇ ਜਾਵਾਂਗੇ ਅਕਵਾਮੇ ਮੁਤਹਿਦਾ ਦੇ ਅੱਗੇ ਰੱਖਾਂਗੇ, ਭਾਈ ਇਹ ਦੇਖੋ ਇੰਨੇ ਬੰਦੇ ਜਿਹੜੇ ਨੇ, ਲੱਖਾਂ ਪੰਜਾਬੀ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਜਨਾਬ Khalistan ਅਲੱਗ ਰਿਆਸਤ ਬਣੇ, ਹਿੰਦੁਸਤਾਨ ਤੋਂ ਛੁਟਕਾਰਾ ਮਿਲੇ, ਇਹ ਹਿੰਦੁਸਤਾਨ ਤੋਂ ਜਾਨ ਛੁੱਟੇ ਇਹਨਾਂ ਦੀ। ਉਹ ਗਲਤੀ ਜਿਹੜੀ ਸਿੱਖਾਂ ਕੋਲੋਂ 1947 ਚ ਹੋ ਗਈ ਸੀ ਕਿ ਇਹਨਾਂ ਨੇ ਆਪਣਾ ਹੱਕ ਨਹੀਂ ਮੰਗਿਆ, ਉੱਥੇ ਭਰੋਸਾ ਕਰ ਬੈਠੇ ਨਹਿਰੂ ਵਰਗਿਆਂ ਲੋਕਾਂ ਤੇ, ਅੰਬੇਡਕਰ ਵਰਗਿਆਂ ਲੋਕਾਂ ਤੇ। ਪਰ ਉਹ ਹੁਣ ਜਿਹੜਾ ਉਹ ਹੁਣ ਸਮਝ ਆ ਗਈ ਹੈ ਕਿ ਉੱਥੇ ਰਹਿਣ ਦਾ ਹਾਲ ਕੋਈ ਨਹੀਂ। ਉੱਥੇ ਸਿਰਫ ਜੋ ਹੈ ਭੁੱਖਮਰੀ ਹੋਏਗੀ, ਸਿਰਫ ਪੰਜਾਬੀਆਂ ਦਾ ਇਸਤਹਿਸਾਲ ਹੋਏਗਾ, ਸਾਰਾ ਕੁਝ ਜਿਹੜਾ ਜਾ ਕੇ ਉਹ ਝੋਲੀ 'ਚ ਪਾ ਦਿੱਤਾ ਜਾਏਗਾ ਹਿੰਦੂਆਂ ਦੀ।